ਦਾਲਾਂ 'ਚ ਆਤਮ ਨਿਰਭਰਤਾ ਪ੍ਰਾਪਤ ਕਰਨ ਲਈ ਨਵੀਂ ਦਿੱਲੀ 'ਚ ਬੀਤੇ ਦਿਨੀ ਨਾਫੇਡ ਅਤੇ ਗਲੋਬਲ ਪਲਸਸ ਕਨਫੈਡਰੇਸ਼ਨ ਵੱਲੋਂ 4 ਦਿਨਾਂ ਦਾਲਾਂ ਦੀ ਕਨਵੈਨਸ਼ਨ ਦੀ ਸ਼ੁਰੂਆਤ ਹੋਈ, ਜਿਸ ਦਾ ਉਦਘਾਟਨ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਅਰਜੁਨ ਮੁੰਡਾ ਤੇ ਉਪਭੋਗਤਾ ਮਾਮਲਿਆਂ ਬਾਰੇ ਮੰਤਰੀ ਪਿਊਸ਼ ਗੋਇਲ ਨੇ ਕੀਤਾ। ਕੇਂਦਰੀ ਮੰਤਰੀਆਂ ਨੇ ਕਨਵੈਨਸ਼ਨ 'ਚ ਦੱਸਿਆ ਕਿ ਭਾਰਤ ਤੇਜ਼ੀ ਨਾਲ ਦਾਲਾਂ ਦੇ ਉਤਪਾਦਨ ਵਿੱਚ ਆਤਮ ਨਿਰਭਰਤਾ ਵੱਲ ਵਧ ਰਿਹਾ ਹੈ। ਇੱਕ ਦਹਾਕੇ 'ਚ ਦਾਲਾਂ ਦੇ ਉਤਪਾਦਨ ਵਿੱਚ 60% ਅਤੇ ਘੱਟੋ-ਘੱਟ ਸਮਰਥਨ ਮੁੱਲ ਤੇ ਇਸ ਦੀ ਖਰੀਦਦਾਰੀ ਵਿੱਚ 18 ਗੁਣਾ ਦਾ ਵਾਧਾ ਹੋਇਆ ਹੈ। ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਕਿਹਾ ਕਿ ਦਾਲਾਂ 'ਚ ਆਤਮ ਨਿਰਭਰਤਾ ਲਈ ਉਤਪਾਦਨ ਵਧਾਉਣ ਦੇ ਯਤਨਾਂ ਦਾ ਸਿੱਟਾ ਇਹ ਹੈ ਕਿ ਇੱਕ ਦਹਾਕੇ 'ਚ ਅਸੀਂ ਛੋਲੇ ਅਤੇ ਕੁਝ ਹੋਰ ਦਾਲਾਂ 'ਚ ਆਤਮ ਨਿਰਭਰ ਬਣ ਚੁੱਕੇ ਹਾਂ। ਅਰਹਰ ਤੇ ਉੜਦ ਵਿੱਚ ਥੋੜੀ ਕਮੀ ਰਹਿ ਗਈ, ਜਿਸ ਨੂੰ 2027 ਤੱਕ ਪੂਰਾ ਕਰ ਲਿਆ ਜਾਵੇਗਾ। ਨਵੀਆਂ ਕਿਸਮਾਂ ਦੇ ਬੀਜਾਂ ਦੀ ਸਪਲਾਈ ਅਤੇ ਰਕਬੇ ਨੂੰ ਵਧਾਇਆ ਜਾ ਰਿਹਾ ਹੈ। ਹਾੜੀ ਸੀਜ਼ਨ ਵਿੱਚ ਫਸਲ ਦਾ ਰਕਬਾ 1 ਲੱਖ ਹੈਕਟੇਅਰ ਵਧਿਆ ਹੈ। ਦੇਸ਼ 'ਚ ਖੇਤੀ ਉਤਪਾਦਨ 3320 ਲੱਖ ਟਨ ਦਾ ਟੀਚਾ ਹੈ, ਜਿਸ ਵਿੱਚੋਂ ਇਕੱਲੇ 292.5 ਲੱਖ ਟਨ ਦਾਲ ਉਤਪਾਦਨ ਦਾ ਟੀਚਾ ਹੈ। ਪਿਊਸ਼ ਗੋਇਲ ਨੇ ਦੱਸਿਆ ਕਿ ਭਾਰਤ ਅਨਾਜ, ਦਾਲਾਂ, ਸਬਜ਼ੀਆਂ ਤੇ ਫਲਾਂ ਦਾ ਵੱਡਾ ਉਤਪਾਦਕ ਬਣਦਾ ਜਾ ਰਿਹਾ ਹੈ। ਪਿਛਲੇ ਦਹਾਕੇ 'ਚ ਦਾਲਾਂ ਦੇ ਉਤਪਾਦਨ ਵਿੱਚ 60% ਤੋਂ ਵੱਧ ਦਾ ਵਾਧਾ ਹੋਇਆ ਹੈ। 2014 'ਚ 171 ਲੱਖ ਟਨ ਦਾਲ ਦਾ ਉਤਪਾਦਨ ਹੋਇਆ ਹੈ, ਜੋ 2024 ਤੱਕ ਵੱਧ ਕੇ 270 ਲੱਖ ਟਨ ਹੋ ਗਿਆ ਹੈ। ਵੱਖ-ਵੱਖ ਅਨਾਜ ਦੇ ਉਤਪਾਦਨਾਂ ਤੇ ਗੁਣਵੱਤਾ ਵਿੱਚ ਵੀ ਵਿਸਥਾਰ ਹੋਇਆ ਤੇ ਹੁਣ ਭਾਰਤ 50 ਅਰਬ ਡਾਲਰ ਤੋਂ ਵੱਧ ਖੇਤੀ ਅਤੇ ਇਸ ਨਾਲ ਸੰਬੰਧਿਤ ਉਤਪਾਦਾਂ ਦਾ ਨਿਰਯਾਤ ਕਰਨ ਲੱਗਾ ਹੈ। ਕਿਸਾਨਾਂ ਦੀ ਸਹਾਇਤਾ ਤੇ ਉਪਭੋਗਤਾਵਾਂ ਨੂੰ ਰਾਹਤ ਦੇਣ ਲਈ ਭਾਰਤ ਦਾਲ ਲਾਂਚ ਕੀਤੀ ਗਈ ਹੈ। 4 ਮਹੀਨਿਆਂ 'ਚ ਹੀ ਬਾਜ਼ਾਰ ਦੇ ਕਰੀਬ 25% ਹਿੱਸੇ ਤੇ ਭਾਰਤ ਦਾਲ ਦਾ ਕਬਜ਼ਾ ਹੋ ਗਿਆ ਹੈ।